ਪਤਾ ਨਹੀਂ ਕਿੱਥੇ ਗਈ ਆ, ਸਾਹਮਣੇ ਤੇ ਕਿਤੇ ਲੱਭਦੀ ਨੀ ਗੀ। ਰਮਨ, ਰਮਨ,
ਆ ਜਾਓ।
ਮੈਂ ਸੋਚਣ ਡਈ ਭਾਵੇਂ ਫੇਰ ਪੇਕੇ ਗਈ ਹੋਵੇ।
ਨਹੀਂ ਨਹੀਂ, ਗਈ ਹਾਂ ਤੇ ਆ ਗਈ ਆ, ਬਹਿ ਜਾਓ।
ਹਾਂ, ਅੱਛਾ ਅੱਛਾ, ਠੀਕ ਆ, ਠੀਕ ਵਾ।
ਹੋਰ ਤੁਸੀਂ ਸੁਣਾਓ, ਕੀ ਕਰਦੇ ਆਏ ਜੇ?
ਮੈਂ ਵੀ ਬਸ ਕੁਛ ਨੀ, ਚੌਂਕੇ ਚਾਂਕੇ ਦਾ ਕੰਮ ਸਾਂਭ ਕੇ ਆਈ ਆ।
ਆਹੋ, ਇਹ ਵੇਲੇ ਘਰ ਦੇ ਕੰਮਾਂ ਦਾ ਹੀ ਕਿ ਕਦੀ ਸਫਾਈ ਕਰ ਲਓ, ਕਦੀ ਰੋਟੀ ਪਾਣੀ ਦਾ ਕਰ ਲਓ।
ਹਾਂ, ਹੋਰ ਕੀ, ਬਥੇਰੇ ਕੰਮ ਹੁੰਦੇ ਆ ਨਿੱਕੇ ਨਿੱਕੇ, ਮੁੱਕਦੇ ਹੀ ਨੀਗੇ।
ਹੋਰ ਕੰਮ ਤੇ ਮੁੱਕਦੇ ਹੀ ਨਹੀਂ ਜਨਾਨੀਆਂ ਦੇ ਤੇ ਸਾਰਾ ਦਿਨ ਭਾਵੇਂ ਲੱਗੇ ਰਹੋ।
ਹਾਂ, ਤੇ ਮੇਰਾ ਧਿਆਨ ਸੀਗਾ, ਮੈਂ ਕਿਹਾ ਚੱਲ ਉਦਣ ਦਾ ਤੂੰ ਮੈਨੂੰ ਕਿਹਾ ਸੀਗਾ ਵੀ ਆਵੀਂ ਆਵੀਂ, ਤੇ ਮੇਰੇ ਕੋਲ ਤਰ੍ਹਾਂ ਨਿਕਲਿਆ ਨਹੀਂ ਸੀ ਜਾਂਦਾ ਘਰੋਂ।
ਆ ਮੈਂ ਵੀ ਫੇਰ ਪਿੰਡ ਚਲ ਗਈ, ਉਹਨਾਂ ਨੇ ਫੋਨ ਕਰਤਾ ਵੀ ਮਾਤਾ ਨਹੀਂ ਠੀਕ।
ਅੱਛਾ ਅੱਛਾ ਅੱਛਾ।
ਮਾਤਾ ਮੂੰਹ ਨਹੀਂ ਰੱਖਦੀ, ਚੀਜ਼ ਖਾ ਲੈਂਦੀ ਆ, ਤਲੀਆਂ ਤੁਲੀਆਂ ਚੀਜ਼ਾਂ ਖਾ ਲਈਆਂ, ਫੇਰ ਬਿਮਾਰ ਹੋ ਗਈ।
ਹਾਂ, ਹੂੰ, ਅੱਛਾ ਅੱਛਾ।
ਫੇਰ ਉਹ ਮੈਨੂੰ ਸੱਦ ਲੈਂਦੇ ਤੇ ਮੈਂ ਕਿਹਾ ਮੈਂ ਵੀ ਆਣ ਕੇ ਕੀ ਕਰਾਂ ਹੁਣ।
ਪਤਾ ਕੀ ਗੱਲ ਆ, ਸਰੀਰ ਆ ਕਮਜ਼ੋਰ, ਤੇ ਹੁਣ ਤਾਂ ਜਿੰਨਾ ਪਰਹੇਜ਼ ਰੱਖੂਗੀ ਨਾ ਓਨੀ ਚੰਗੀ ਰਹੂਗੀ।
ਆਹੋ, ਪਰਹੇਜ਼ ਨਹੀਂ ਨਾ ਰੱਖਦੀ।
ਹੂੰ, ਆਹੋ, ਜੇ ਬਹੁਤਾ ਕਵੇ, ਵਹੁਟੀ ਵੀ ਕਵੇ, ਤੇ ਫਿਰ ਕਹਿਣਾ ਮੈਨੂੰ ਡੱਕਦੀ ਆ, ਫਿਰ ਕਪੱਤ ਪੈਂਦਾ।
ਆਹ ਉਹ ਗੱਲ ਆਂਦੀ ਨਾ, ਆਂਦੀ ਵੀ ਤੁਸੀਂ ਕਹੋਗੇ ਤੁਹਾਡਾ ਗੁੱਸਾ ਨਹੀਂ ਕਰਨਾ, ਤੇ ਮੈਂ ਨਹੁੰ ਵਾਂ, ਮੈਂ ਮਾੜੀ ਜਿਹੀ ਵੀ ਗੱਲ ਕੀਤੀ ਤੇ ਕਹਿਣਾ ਮੈਨੂੰ ਖਾਣ ਤੋਂ ਡਰਦੀ ਆ।
ਹਾਂ, ਹੂੰ, ਉਹ ਵੀ ਚੁੱਭ ਜਾਣੀ ਆ। ਚੱਲ ਤੂੰ ਸਮਝਾਉਣਾ ਹੀ ਚੰਗੀ ਤਰ੍ਹਾਂ।
ਬਥੇਰਾ ਸਮਝਾਇਆ ਵਾ ਗਾੜੀ, ਹੁਣ ਮੈਂ ਕੀ ਕਰ ਸਕਦੀ ਆ, ਘੜੀ ਘੜੀ ਨਿਕਲਿਆ ਨਹੀਂ ਜਾਂਦਾ, ਬੜਾ ਔਖਾ ਈ ਓ।
ਹੂੰ, ਸਹੀ ਗੱਲ ਵਾ। ਚੱਲ ਕੋਈ ਨੀ, ਹੋਰ ਸੁਣਾ ਤੂੰ।
ਹਾਂ ਠੀਕ ਠਾਕ। ਲੋ ਜੇ ਮੈਂ ਤੁਹਾਨੂੰ ਵਿਖਾਲਦੀ ਆ ਸਮਾਨ।
ਅੱਛਾ ਅੱਛਾ। ਚੱਲ ਮਾਵਾਂ ਨਾਲ ਹੀ ਪੇਕੇ ਹੁੰਦੇ ਆ ਕਿ ਜਿੰਨਾ ਚਿਰ ਮਾਵਾਂ ਹੋਣ ਓਨਾ ਚਿਰ ਭੱਜ ਭੱਜ ਜਾਈਦਾ ਵਾ।
ਪਹਿਲਾਂ ਤਾਂ ਮੈਨੂੰ ਦਿੱਤੇ ਕਾਂਟੇ, ਤੁਹਾਨੂੰ ਮੈਂ ਦੱਸਿਆ ਨਹੀਂ ਸੀ, ਤੇ ਕੱਲ ਮੈਂ ਗਈ, ਆ ਮੈਨੂੰ ਦੇਤਾ ਸੈੱਟ, ਤੇ ਆਂਦੀ ਵੀ ਭਾਵੇਂ ਤੂੰ ਨਹੁੰ ਨੂੰ ਪਾ ਦੀ ਤੇ ਭਾਵੇਂ ਬਣਾ ਕੇ ਤੇ ਮੁੰਡੇ ਨੂੰ ਕੋਈ ਚੀਜ਼ ਬਣਾ ਦੇ।
ਅੱਛਾ। ਅੱਛਾ ਅੱਛਾ। ਲੈ ਆਹ ਤੇ ਬੜਾ ਸੋਹਣਾ ਸੈੱਟ ਵਾ। ਅੱਛਾ। ਲੈ।
ਤੇ ਮੈਂ ਤੇ ਬੜਾ ਮਨਾ ਕੀਤਾ, ਮੈਂ ਕਿਹਾ ਵੀ ਕੱਲ ਨੂੰ ਕਰਨ ਦਾ ਵਿਆਹ ਹੋਊ ਤੇ ਫੇਰ ਲੈ ਕੇ ਆਇਓ ਨਾਨਕੇ ਬਣ ਕੇ।
ਹੂੰ। ਅੱਛਾ।
ਆਂਦੀ ਵੀ ਮੈਂ ਬਿਮਾਰ ਰਹਿੰਦੀ ਆ, ਤੇ ਬਿਮਾਰ ਬੰਦੇ ਦੀ ਕਿਹੜੀ ਮਨਿਆਦ ਹੁੰਦੀ ਆ।
ਹੂੰ। ਨਹੀਂ ਨਹੀਂ, ਕੋਈ ਗੱਲ ਨਹੀਂ, ਚੰਗਾ ਕੀਤਾ ਵਾ ਦੇਤਾ ਆਪਣੇ ਹੱਥੀਂ। ਹੈਂ, ਮਾਵਾਂ ਹੀ ਕਰਦੀਆਂ ਵਾ, ਮਾਵਾਂ ਬਿਨਾਂ ਕੋਈ ਨੀ ਗਾ ਕਰਦਾ। ਵੇਖ, ਮਾਂ ਹੋਵੇ ਨਾ ਘਰ ਤੇ ਹੱਕ ਨਾਲ ਅੰਦਰ ਜਾ ਕੇ ਵੜ ਜਾਈਦਾ ਵਾ, ਹੈਂ, ਜਿੱਥੇ ਮਰਜ਼ੀ ਹੱਥ ਪੱਥ ਮਾਰ ਲਈਦਾ ਵਾ।
ਆ ਇਹ ਤਾਂ ਗੱਲ ਹੈਗੀ ਆ,
ਤੇ ਜਦੋਂ ਮਾਂ ਨਾ ਨਾ ਹੋਵੇ ਫੇਰ ਪਤਾ ਲੱਗਦਾ ਬੰਦੇ ਨੂੰ ਵੀ ਕੀ ਬੀਤਦੀ ਆ। ਫੇਰ ਤੇ ਇਦਾਂ ਹੀ ਆ ਵੀ ਬਰਾਂਡੇ 'ਚੋਂ ਬਹਿ ਕੇ ਤੇ ਉੱਥੋਂ ਹੀ ਵਾਪਸ ਆ ਜਾਓ, ਹੈ ਕਿ ਨਹੀਂ?
ਸਹੀ ਗੱਲ ਆ।
ਕੋਈ ਹੱਕ ਨਹੀਂ ਰਹਿ ਜਾਂਦਾ। ਜਿੰਨਾ ਚਿਰ ਮਾਵਾਂ ਹੁੰਦੀਆਂ ਵਾ ਨਾ, ਓਨਾ ਚਿਰ ਤੇ ਬੰਦੇ ਦਾ ਟੌਰ ਹੁੰਦਾ ਪੂਰਾ ਪੇਕਿਆਂ ਦੇ ਘਰ ਵਿੱਚ।
ਮੈਨੂੰ ਸਗੋਂ ਇਹ ਗੁੱਸੇ ਹੋਣ ਡਏ ਆ, ਆਂਦੀ ਤੂੰ ਲੈ ਤੇ ਆਈ ਆ, ਤੇ ਜੇ ਲਵਲੀ ਨੂੰ ਜਦ ਘਰ ਦੀ ਨੂੰ ਪਤਾ ਲੱਗ ਗਿਆ ਨਾ, ਤੇ ਤੂੰ ਆਉਣਾ ਜਾਣਾ ਵੀ ਉੱਥੋਂ ਬੰਦ ਹੋਣਾ ਈ ਆ।
ਹਾਂ। ਹਮ। ਨਹੀਂ ਨਹੀਂ, ਇਹ ਤੇਰੀ ਮਾਂ ਦੀ ਅਮਾਨਤ ਵਾ, ਲੈ ਸਾਂਭ ਕੇ ਰੱਖ ਤੇ ਰੱਖ ਲੈ ਆਪਣੇ ਕੋਲ, ਕੋਈ ਗੱਲ ਨਹੀਂ, ਠੀਕ ਵਾ ਨਾ? ਉਹ ਵੀ ਸੱਚੀ ਆਪਣੀ ਜਗ੍ਹਾ ਤੇ, ਲਵਲੀ ਤੇ ਉਹਨੇ ਵਿਆਹ ਤਾ ਤੇ ਹੁਣ ਦੋਤੇ ਨੂੰ ਨੀ ਕੁਛ ਦੇਣਾ।
ਇਹੋ ਗੱਲ ਆਂਦੀ ਨਾ, ਆਂਦੀ ਕੱਲ ਨੂੰ ਇਹ ਜੋ ਮਰਜ਼ੀ ਕਰਨ ਤੇ ਮੈਂ ਨਾਨੀ ਆ ਤੇ ਮੈਂ ਆਪਣਾ ਫਰਜ਼ ਪੂਰਾ ਕਰਤਾ, ਮੇਰੇ ਵੱਲੋਂ ਨਹੁੰ ਨੂੰ ਪਾਲੀ, ਪੁੱਤ ਨੂੰ ਪਾਲੀ, ਜਿਹਨੂੰ ਮਰਜ਼ੀ ਪਾ ਦੇ।
ਹਾਂ ਹਾਂ, ਆਹੋ, ਚੱਲ ਕੋਈ ਗੱਲ ਨਹੀਂ, ਵਧੀਆ ਹੋ ਗਿਆ ਵਾ, ਮਾਵਾਂ ਹੀ ਦਿੰਦੀਆਂ ਹੁੰਦੀਆਂ ਵਾ।
ਹਾਂ ਸਹੀ ਗੱਲ ਵਾ, ਬਥੇਰਾ ਕਰਦੀ ਵਿਚਾਰੀ।
ਹਾਂ, ਹੂੰ, ਸਹੀ ਗੱਲ ਆ।
ਜਦੋਂ ਜਾਵਾਂ ਤੇ ਕੋਈ ਨਾ ਕੋਈ ਚੀਜ਼ ਦੇਣੀ ਹੁੰਦੀ ਆ ਉਹਨੇ।
ਚੱਲ ਪਰਮਾਤਮਾ ਮਾਵਾਂ ਦੀ ਲੰਮੀ ਲੰਮੀ ਉਮਰ ਕਰੇ।
ਬਸ ਬਸ।
ਆਹੋ, ਮਾਵਾਂ ਦੇ ਕਰਕੇ ਸਭ ਕੁਝ ਚੰਗਾ ਲੱਗਦਾ ਵਾ, ਹੈ ਕਿ ਨਹੀਂ?
ਸਹੀ ਗੱਲ ਵਾ। ਝੱਟ ਭੱਜੇ ਜਾਈਦਾ ਵਾ ਜਰੀ ਕੁ ਫੋਨ ਆ ਜੇ ਤੇ।
ਹੋਰ ਕੀ। ਹਾਂ, ਬੜਾ ਆਸਰਾ ਹੁੰਦਾ।
ਹੁਣ ਆ ਲਵਲੀ ਨੇ ਫੋਨ ਕੀਤਾ ਸੀ ਤੇ ਉਸੇ ਵੇਲੇ ਮੈਂ ਚਲ ਗਈ ਹਾਂ।
ਅੱਛਾ ਅੱਛਾ, ਨਹੀਂ ਨਹੀਂ, ਲਵਲੀ ਵੀ ਬਥੇਰਾ ਚੰਗਾ, ਬਥੇਰਾ ਕਰਦਾ ਤੇਰੇ ਨਾਲ ਵੀ।
ਤੇ ਨਹੀਂ ਬੜਾ ਕਰਦਾ ਵਾ। ਹੁਣ ਮੇਰਾ ਇਰਾਦਾ ਮੈਂ ਕਿਹਾ ਕਿਸੇ ਦਿਨ ਆਨੀ ਉਹਨਾਂ ਦੋਵਾਂ ਜੀਆਂ ਨੂੰ ਵੀ ਆਣ ਕੇ ਤੇ ਫੇਰਾ ਪਾ ਜਿਓ ਤੁਸੀਂ ਇੱਥੋਂ।
ਹਾਂ, ਆਏ ਨੀ ਸੱਦ ਲਾ, ਕਿੰਨੇ ਦਿਨ ਤੇ ਹੋ ਚੱਲੇ ਆ।
ਆਹ ਨਹੀਂ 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 ਮੈਂ ਕਹਿੰਦੀ ਆ
ਲੇਟ ਨਾ ਹੋ, ਕੋਈ ਗੱਲ ਨਹੀਂ, ਪਤਾ ਹੀ ਆ ਸਾਡੀ ਭੈਣ ਦਾ ਘਰ ਕਿਹੋ ਜਿਹਾ ਕਿਹੋ ਜਿਹਾ ਨਹੀਂ। ਹੁਣ ਕਿੰਨਾ ਕੁ ਸਵਾਰੇਂਗੀ, ਕੀ ਕਰੇਂਗੀ? ਤੇ ਹਾਂ, ਆਉਣਾ ਹੀ ਆ।
ਸੱਦ ਲੈਂਦੀ ਆ, ਪਤਾ ਲੱਗਣਾ ਹੀ ਆ। ਹੁਣ ਨਾ ਆਈ ਤੇ ਹੋਰ 6 ਮਹੀਨੇ ਨੂੰ ਆਉਣਾ ਹੀ ਆ।
ਨਾਲੇ ਪਤਾ ਕੀ ਗੱਲ ਵਾ, ਕਹਿਣਾ ਵਾ ਵੀ ਆਪ ਤੇ ਇੰਨਾ ਕਰਦੇ ਆ ਤੇ ਭੈਣ ਨੇ ਸੱਦਿਆ ਹੀ ਨਾ, ਤੇਰੀ ਸਕੀ ਭੈਣ ਸੀਗੀ ਤੇ ਕਿਉਂ ਨਾ ਸੱਦਿਆ?
ਸਹੀ ਗੱਲ ਵਾ।
ਫਿਰ ਵੀ ਦਿਲ 'ਚ ਗੱਲ ਕਿਤੇ ਨਾ ਕਿਤੇ ਆ ਹੀ ਜਾਂਦੀ ਆ।
ਆ ਜਾਂਦੀ ਆ ਜਾਂਦੀ ਆ।
ਹੈਂ, ਏਦਾਂ ਕਰ ਮੇਰੀ ਭੈਣ, ਵਹੁਟੀ ਨੂੰ ਸੱਦ ਤੇ ਸੋਹਣਾ ਸੂਟ ਦਵੀਂ ਬਣਾ ਕੇ।
ਹਾਂ ਨਹੀਂ ਸੂਟ ਮੈਂ ਤੁਹਾਨੂੰ ਉਦੋਂ ਵਿਖਾ ਲਿਆ ਤੇ ਹੈਗਾ ਸੀ ਜਿਹੜਾ ਲਿਆਂਦਾ।
ਆਹੋ ਸੱਚ, ਚੇਤਾ ਭੁੱਲ ਗਿਆ ਮੈਨੂੰ, ਉਹ ਸੂਟ ਸੋਹਣਾ ਉਹ ਦੇ ਦੀ।
ਆਹੋ ਆਹੋ ਨਾਲ 1100 ਰੁਪਈਆ ਦੇ ਦੂੰਗੀ ਹੈਨਾ।
ਹਾਂ, ਆਹੋ ਠੀਕ ਵਾ। ਚੱਲ ਉਹਨਾਂ ਦੀ ਮਰਜ਼ੀ, ਪੈਸੇ ਰੱਖਣ ਨਾ ਰੱਖਣ, ਉਹਨਾਂ ਦੀ ਮਰਜ਼ੀ ਆ, ਪਰ ਤੂੰ ਉਹਨਾਂ ਨੂੰ ਘਰ ਸੱਦ, ਸੋਹਣਾ ਰੋਟੀ ਪਾਣੀ ਖਵਾ ਲਈ, ਸੋਹਣਾ ਚਾਹ ਪਾਣੀ ਪਿਆ ਲਈ, ਠੀਕ ਵਾ ਨਾ?
ਬਸ ਬਸ। ਹਾਂ ਨਹੀਂ ਏਦਾਂ ਹੀ ਕਰਦੀ ਆ।
ਆਹੋ।
ਮੈਂ ਕਿਹਾ ਕਹਿੰਦੀ ਆ ਲਵਲੀ ਨੂੰ ਬਹਿ ਜਾ, ਮੈਂ ਚਾਹ ਬਣਾ ਕੇ ਲਿਆਵਾਂ ਹੁਣ ਤੁਹਾਡੇ ਵਾਸਤੇ।
ਹਾਂ, ਨਹੀਂ ਚਾਹ ਨੀ ਗੀ ਮੈਂ ਪੀਣੀ, ਮੈਂ ਤੇ ਨਾ ਮਸਾਂ ਟਾਈਮ ਕੱਢ ਕੇ ਤੇ ਉਦੋਂ ਦਾ ਧਿਆਨ ਹੀ ਮੇਰਾ, ਮੈਂ ਕਿਹਾ ਵੀ ਉਹਨੇ ਕਹਿਣਾ ਵੀ ਚੰਗੀ ਆ ਇਹ, ਮੈਂ ਉਦਣ ਦੀ ਕਹਿ ਕੇ ਆਈ ਆ ਤੇ ਆਈ ਨੀ ਗੀ।
ਲੈ ਦੱਸ, ਜਦੋਂ ਆਉਂਦੇ ਜੇ ਏਦਾਂ ਭੱਜੋ ਦੌੜੀ ਜੀ ਭੱਜ ਜਾਂਦੇ ਹੈ। ਚਾਹ ਤੇ ਘੁੱਟ ਪੀ ਲਓ, 2 ਮਿੰਟ ਬਹਿ ਜਾਓ, ਝੱਟ ਬਣ ਜਾਣੀ ਆ।
ਕੀ ਕਰਨਾ ਫਿਰ, ਕੰਮ ਹੀ ਇਦਾਂ ਦੇ ਆ, ਕੰਮ ਤੈਨੂੰ ਪਤਾ ਹੀ ਕਿੱਦਾਂ ਦੇ ਆ। ਹੁਣ ਸਵੇਰੇ ਸਵੇਰ ਦਾ ਟਾਈਮ ਆ ਤੇ ਰੋਟੀ ਪਾਣੀ ਬਣਾਉਣਾ, ਕਈ ਕੁਛ ਕਰਨਾ ਅਜੇ। ਹੈਂ, ਆਹੋ, ਅਜੇ ਮੈਂ ਸਫਾਈਆਂ ਕਰਕੇ ਆਈ ਆ।
ਆਹੋ ਇਹ ਤਾਂ ਗੱਲ ਹੈ ਵਾ, ਘਰਾਂ ਦੇ ਕੰਮ ਮੁੱਕਦੇ ਹੀ ਨਹੀਂਗੇ। ਅੱਛਾ ਅੱਛਾ, ਮੈਂ ਤਾਂ ਕਿਹਾ ਮੈਂ ਝੱਟ 2 ਕੱਪ ਹੀ ਬਣਾਉਣੇ ਸੀ, ਝੱਟ ਬਣਾ ਲਿਆਉਣੀ ਸੀ।
ਆਹ ਨਹੀਂ ਨਹੀਂ, ਕੋਈ ਗੱਲ ਨਹੀਂ, ਫੇਰ ਪੀ ਲਾਂਗੇ, ਸਾਡੀ ਚਾਹ ਕਿਹੜੀ ਵੱਡੀ ਹੈ।
ਚੱਲ ਕੋਈ ਨੀ ਮੈਂ ਆਉਂਗੀ ਕਿਸੇ ਦਿਨ।
ਚੱਲ ਆਹੋ, ਆਵੀਂ ਕਿਸੇ ਦਿਨ, ਫਿਰ ਬਹਿ ਕੇ ਗੱਪਾਂ ਸ਼ੱਪਾਂ ਮਾਰਾਂਗੇ ਦੋਵੇਂ ਜਾਣੀਆਂ।
ਘਰ ਵੀ ਸਾਰਾ ਦਿਨ ਕੋਈ ਨੀ ਮੈਂ ਆਉਂਗੀ, ਬਹਿ ਕੇ ਬੈਠੇ ਘਰ ਵੀ ਅੱਕ ਜਾਈਦਾ ਸਾਰਾ ਦਿਨ।
ਹਾਂ, ਅੱਕ ਜਾਈਦਾ ਵਾ ਕਿ ਕੀ ਕਰਨਾ ਹੁੰਦਾ ਸਾਰਾ ਦਿਨ।
ਹਾਂ
ਚੱਲ ਮੈਂ ਚੱਲਦੀ ਆ ਫਿਰ, ਹੈਂ, ਆਵੀਂ ਤੂੰ।
ਤੇ ਚਲੋ ਠੀਕ ਆ। ਹਾਂ ਕੋਈ ਨੀ ਮੈਂ ਆਉਂਗੀ।
ਆ ਚੰਗਾ ਫਿਰ।
ਚੰਗਾ। ਲੈ ਜੀਵਨ ਭੈਣ ਜੀ ਵੀ ਕਹਿਣ ਡਈ ਆ ਵੀ ਸਭ ਕੁਝ ਵਧੀਆ ਹੀ ਆ। ਵੇਖ ਲਾ, ਨਾਲ ਇਹ ਵੀ ਗੱਲ ਕਹਿ ਗਈ ਆ ਵੀ ਮਾਵਾਂ ਦੇ ਸਿਰ ਤੇ ਹੀ ਪੇਕੇ ਹੁੰਦੇ ਆ, ਜੇ ਮਾਂ ਵਾ ਨਾ ਤੇ ਤੈਨੂੰ ਦੇਣ ਡਈ ਆ, ਜੇ ਭਰਜਾਈਆਂ ਨਾ ਉਹ ਨੀ ਆ ਬਾਤ ਪੁੱਛਦੀਆਂ। ਸੱਚ ਹੀ ਗੱਲ ਵਾ ਇਹਦੀ। ਪਰ ਨਹੀਂ ਰੁਪਿੰਦਰ ਤੇ ਚੰਗੀ ਲੱਗਦੀ ਆ, ਪਰ ਜੀਵਨ ਨਾ ਹੋਣ ਡਈਆਂ ਨਾ ਏਦਾਂ। ਆਂਦੀ ਵੀ ਮੇਰੀਆਂ ਭਰਜਾਈਆਂ ਜਿਹੜੀਆਂ ਨਾ ਕਿਤੇ ਲੋਹੜੀ ਤੇ ਰੱਖੜੀ ਤੇ 500 ਰੁਪਈਆ ਹੀ ਸਰਦਾ ਵਾ, ਤੇ ਮਾਂ ਹੁੰਦੀ ਸੀ ਨਾ ਤੇ ਜੋ ਮਰਜ਼ੀ ਦੇ ਦਿੰਦੀ ਹੁੰਦੀ ਸੀ, ਕਦੀ ਭਰਜਾਈਆਂ ਨੇ ਪੁੱਛਿਆ ਨਹੀਂ। ਚੱਲ
ਰਮਨ, ਇਹ ਕੀ ਖਲਾਰਾ ਪਾ ਕੇ ਬੈਠੀ ਆ?
ਖਲਾਰਾ ਖਲੂਰਾ ਕੀ ਪਾਉਣਾ ਵਾ, ਉਹ ਜੀਵਨ ਭੈਣ ਜੀ ਆਈ ਤੇ ਉਹਨੂੰ ਵਿਖਾਲਣ ਡਈ ਹਾਂ ਮੈਂ।
ਤੇ ਅੱਗੇ ਨਹੀਂ ਵਿਖਾਇਆ?
ਨਹੀਂ ਆਈ ਨਹੀਂ ਉਦਣ ਦੀ ਉਹ, ਤੇ ਨਾਲੇ ਪਿੰਡੋਂ ਤੇ ਮੈਂ ਕੱਲ ਆਈ ਆ ਤੇ ਉਹਨੂੰ ਪਹਿਲਾਂ ਕਿੱਥੋਂ ਵਿਖਾਲ ਦੇਣਾ ਸੀ।
ਉਹ ਮੇਰੀ ਇੱਕ ਗੱਲ ਸੁਣ ਲਾ, ਤੂੰ ਆਂਢ ਗੁਆਂਢ ਹੁਣ ਦੱਸਦੀ ਤੇ ਫਿਰਦੀ ਆ ਨਾ, ਤੇ ਜੇ ਤੇਰੀ ਭਰਜਾਈ ਨੂੰ ਲੱਗ ਗਿਆ ਨਾ ਪਤਾ ਵੀ ਆਹ ਜਿਹੜਾ ਕੰਮ ਵਾ ਵੀ ਖੜਦੀ ਆ ਇਹ, ਸਾਡੇ ਘਰ ਨੂੰ ਲਾਈ ਆ ਸੰਨ, ਤੇ ਵੇਖੀ ਉਹਨੇ ਤੈਨੂੰ ਚਾਹ ਪਾਣੀ ਪੁੱਛਣੋਂ ਵੀ ਹਟ ਜਾਣਾ ਈ ਓ। ਤੂੰ ਆਉਣੋਂ ਜਾਣੋਂ ਬਿਲਕੁਲ ਤੇਰਾ ਬੰਦ ਹੋ ਜਾਣਾ ਈ ਉੱਥੋਂ।
ਉਹ ਨਹੀਂ ਕੁਛ ਹੁੰਦਾ, ਭਰਜਾਈ ਨੂੰ ਨੀ ਮਾਂ ਮੇਰੀ ਨੇ ਪਾਇਆ, ਦੋਹਰੇ ਦੋਹਰੇ ਤਾਂ ਸਭ ਕੁਝ ਪਾਇਆ ਵਾ ਉਹਨੇ।
ਤੇ ਜੇ ਤੇਰੀ ਮਾਂ ਨੇ ਦੇਣਾ ਸੀ ਤੇ ਭਰਜਾਈ ਦੇ ਸਾਹਮਣੇ ਦਿੰਦੀ।
ਉਹ ਜੀ ਲੁਕ ਲੁਕ ਕੇ ਦਿੰਦੀ ਫਿਰਨ ਡਈ ਆ ਤੇ ਤੂੰ ਚੁੱਕ ਲਿਆਉਣੀ ਆ। ਮੈਂ ਤੈਨੂੰ ਉਦਣ ਵੀ ਕਿਹਾ ਸੀ ਰਮਨ, ਨਾ ਲਿਆ ਕਰ, ਨਾ ਲਿਆ ਕਰ।
ਉਹ ਕੋਈ ਗੱਲ ਨਹੀਂ, ਹਾਂ ਗੱਲਾਂ ਨਾ ਸੋਚੀ ਜਾਓ ਤੁਸੀਂ ਤੇ ਇੱਕੋ ਗੱਲ ਦੇ ਮਗਰ ਪੈ ਗਏ ਜੀ।
ਮੈਨੂੰ ਪਤਾ ਵਾ ਨਾ ਜਿਹੜਾ ਕੰਮ ਹੋਣੇ ਆ ਮੁੜ ਕੇ ਬਾਅਦ ਚ।
ਉਹ ਨਹੀਂ, ਕੁਛ ਨਹੀਂ ਹੁੰਦਾ ਹੁਣਾ ਕੀ ਆ।
ਅਜੇ ਤੇ ਉਹ ਨਵੀਂ ਨਵੀਂ ਬੋਲਦੀ ਨਹੀਂ ਆ, ਤੇ ਜਦੋਂ ਉਹਨੇ ਵੇਂਦੀ ਰਹਿੰਦੀ ਆ ਚੁੱਪ ਕਰਕੇ, ਉਹ ਅਕਸਰ ਉਹਨੇ ਕਿਸੇ ਨਾ ਕਿਸੇ ਦਿਨ ਬੋਲਣਾ ਹੀ ਆ।
ਚੱਲ ਕੋਈ ਗੱਲ ਨਹੀਂ, ਜੋ ਮੈਂ ਲੈਣ ਦਾ ਲੈਣ ਦਾ, ਹੁਣ ਮੈਂ ਮਾਤਾ ਨੂੰ ਕਹੂੰਗੀ, ਮਾਤਾ ਜੋ ਕੁਝ ਹੈਗਾ ਤੂੰ ਇਹਨਾਂ ਨੂੰ ਦੇ ਦੇ ਜਾਂ ਇਹਨਾਂ ਦੇ ਹੁੰਦਿਆਂ ਦਿਆ ਕਰ ਮੈਨੂੰ, ਇਹਨਾਂ ਨੂੰ ਵੀ ਪਤਾ ਹੋਵੇ।
ਹੁਣ ਤੇਰਾ ਕੀ ਇਰਾਦਾ ਵੀ ਉਹਨੇ ਅੱਖਾਂ ਮੀਟ ਛੱਡਦੀ ਆ, ਉਹ ਵੇਂਦੀ ਨਾ ਹੋਊਗੀ ਵੀ ਕੀ ਬਣ ਡਿਆ ਵਾ।
ਗੱਲ ਤੇ ਤੁਹਾਡੀ ਵੀ ਠੀਕ ਵਾ। ਚੱਲ ਕੋਈ ਨਹੀਂ, ਅੱਗੇ ਤੋਂ ਇਹੋ ਜਿਹਾ ਕੰਮ ਨਹੀਂ ਕਰਦੀ, ਹੋਰ ਫਿਰ ਕੀ ਆ।
ਕਹਿ ਤੂੰ ਮੈਨੂੰ ਦੇਣਾ ਵਾ ਵੀ ਨਹੀਂ ਕਰਦੀ, ਤੇ ਜਿੱਦਣ ਮਾਤਾ ਨੇ ਫੜਾਉਣਾ ਤੂੰ ਫੇਰ ਲੈ ਆਉਣਾ।
ਚੱਲ ਹਾਂ ਗੱਲਾਂ ਛੱਡੋ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਲਵਲੀ ਮੈਨੂੰ ਕਹਿਣ ਡਿਆ ਸੀ ਵੀ ਜੇ ਕਰਨ ਦੀ ਐਡਮਿਸ਼ਨ ਕਰਾਉਣੀ ਆ ਨਾ ਤੇ ਹੱਥ ਹੁੱਥ ਤੰਗ ਵਾ ਤੇ ਕੋਈ ਗੱਲ ਨਹੀਂ ਪੈਸੇ ਲੈ ਜਿਓ, ਤੂੰ ਉੱਥੇ ਹੀ ਕਰਾ ਦੇ।
ਮੇਰੀ ਗੱਲ ਸੁਣਾ ਰਮਨ, ਮੈਂ ਕਿਸੇ ਯਾਰ ਦੋਸਤ ਕੋ ਫੜ ਕੇ ਤੇ ਫੀਸ ਤਾਰ ਦਿੰਦਾ ਵਾ, ਤੇ ਤੂੰ ਉਹਨੂੰ ਕਹੀ ਵੀ ਨਹੀਂ ਸਰ ਗਿਆ ਵਾ ਸਾਡਾ।
ਯਾਰ ਦੋਸਤ ਨੇ ਅੱਜ ਦਿੱਤੇ ਤੇ 10 ਦਿਨਾਂ ਨੂੰ ਮੰਗਣ ਡਿਆ ਆਪਣਾ, ਫਿਰ ਕਿੱਥੋਂ ਦੇਵਾਂਗੇ ਆਪਾਂ?
ਨਹੀਂ ਮੰਗਦੇ ਕੋਈ ਗੱਲ ਨਹੀਂ, ਉਹਨੂੰ ਮੈਂ ਕਹਿ ਦੂੰਗਾ ਨਹੀਂ ਮੰਗਦੇ ਉਹ, ਉਹਨੂੰ ਮੈਂ ਕਹਿ ਦੂੰਗਾ ਵੀ 2-4 ਮਹੀਨੇ ਠਹਿਰ ਕੇ ਮਿਲਣੇ ਜੇ ਤੁਹਾਨੂੰ, ਤੇ ਤੂੰ ਰਹਿਣ ਦੇ, ਉਹ ਲਵਲੀ ਕੋ ਪੈਸਾ ਨਾ ਲਈ ਤੂੰ, ਠੀਕ ਹੈ ਨਾ?
ਕਹਿਣ ਡਿਆ ਸੀ, ਆਂਦਾ ਭੈਣ ਸਰਕਾਰੀ ਸਕੂਲ ਨਾ ਪਾਵੀਂ, ਇਹਨੇ ਵਿਗੜ ਜਾਣਾ, ਕੀ ਪਤਾ ਸਕੂਲ ਜਾਣਾ ਕਿ ਨਹੀਂ ਜਾਣਾ, ਤੇ ਜਿੱਥੇ ਅੱਗੇ ਪੜ੍ਹਦਾ ਉੱਥੇ ਪਲੱਸ 2 ਕਰਵਾ ਲਓ ਇਹਨੂੰ, ਹੁਣੀ ਤੇ ਤੁਹਾਨੂੰ ਤੰਗੀ ਆ।
ਉਹ ਰਮਨ ਉੱਥੇ ਹੀ ਰਹਿਣ ਦਿੰਦੇ ਆ ਉਹਨੂੰ, ਤੇ ਕੋਈ ਗੱਲ ਨਹੀਂ, ਥੋੜ੍ਹਾ ਆਪਣਾ ਔਖਾ ਟਾਈਮ ਕੱਢ ਲੈਂਦੇ ਆ, ਫਿਰ ਕੀ ਆ। ਤੇ ਕੋਈ ਗੱਲ ਨਹੀਂ, ਮੈਂ ਕਿਸੇ ਯਾਰ ਦੋਸਤ ਕੋਲ ਫੜ ਕੇ ਪੈਸੇ ਤੇ ਮੈਂ ਫੀਸ ਤਾਰ ਦਿੰਦਾ ਵਾ।
ਚੱਲ
ਤੇ ਹੁਣ ਨਾ ਤੂੰ ਇਹ ਕੰਮ ਨਾ ਕਰੀ, ਲਵਲੀ ਕੋ ਪੈਸੇ ਨਾ ਲਈ।
ਚੱਲ ਵੇਖ ਲਓ। ਚਲੋ ਠੀਕ ਆ, ਜਿੱਦਾਂ ਤੁਹਾਨੂੰ ਚੰਗਾ ਲੱਗਦਾ।
ਆਹ ਚੰਗਾ, ਮੈਂ ਆਇਆ ਬੰਬੀ ਤੋਂ ਫੇਰਾ ਮਾਰ ਕੇ।
ਗੱਲ ਤੇ ਇਹਨਾਂ ਦੀ ਵੀ ਠੀਕ ਵਾ, ਅਕਸਰ ਕਿਸੇ ਨਾ ਕਿਸੇ ਦਿਨ ਤਾਂ ਪਤਾ ਲੱਗਣਾ ਹੀ ਆ ਨਾ, ਫੇਰ ਬੁਰੀ ਬਣੂਗੀ। ਇਹ ਤੋਂ ਬਿਹਤਰ ਵਾ ਵੀ ਮਾਤਾ ਨੂੰ ਕਹੂੰਗੀ ਵੀ ਮੈਂ ਨੀ ਗਾ ਕੁਝ ਖੜਨਾ, ਆਪਣੇ ਨਹੁੰ ਪੁੱਤ ਨੂੰ ਘਲਾਇਆ ਕਰ, ਜੇ ਕੋਈ ਦੇਣਾ ਵਾ ਤੇ ਮੈਨੂੰ ਦੇ ਆਇਆ ਕਰਨਗੇ, ਪਰ ਮੈਂ ਏਦਾਂ ਨਹੀਂ ਖੜਨਾ ਤੇਰੇ ਕੋਲ।
ਦੁੱਧ ਨੂੰ ਤਾਂ ਉਬਾਲਾ ਆ ਹੀ ਗਿਆ ਆ ਤੇ ਸਬਜ਼ੀ ਵੀ ਅੱਜ ਜੋਗੀ ਹੈਗੀ ਆ। ਮੇਰਾ ਤਾਂ ਅੱਜ ਰਹਿਣੀ ਦਿੰਦੀ ਆ। ਬੰਦਾ ਇੱਕ ਟਾਈਮ ਬਣਾ ਕੇ ਤੁਹਾਨੂੰ ਦੋ ਟਾਈਮ ਤੇ ਕੱਢ ਹੀ ਲੈਂਦਾ ਆ। ਤੇ ਜਿਹੜੀ ਮਾਤਾ ਆ ਨਾ, ਇਹ ਖਾਣ ਨੂੰ ਵੰਨ ਸਵੰਨਾ ਭਾਲਦੇ ਆ। ਕਦੀ ਮੈਨੂੰ ਰੁਪਿੰਦਰ ਆਹ ਬਣਾ ਦੇ, ਕਦੀ ਆਹ ਬਣਾ ਦੇ। ਨਹੀਂ ਹੁਣ ਬੰਦਾ ਇੰਨਾ ਪੁੱਛੇ ਵੀ ਹੁਣ ਦੀਦੀ ਆਈ ਸੀ ਨਾ, ਹੁਣ ਜੇ ਉਦਾਂ ਸਲਾਹ ਕਰ ਲੈਂਦੇ ਆ ਵੀ ਰੁਪਿੰਦਰ ਆਹ ਕਰਨਾ ਵਾ ਅੱਜ, ਆਹ ਕਰ ਲਈਏ, ਤੇ ਦੇਣ ਲੱਗਿਆ ਮੈਨੂੰ ਇੱਕ ਵਾਰ ਵੀ ਨਹੀਂ ਪੁੱਛਿਆ ਵੀ ਮੈਂ ਆਹ ਰਮਨ ਨੂੰ ਦੇਣ ਲੱਗੀ ਆ ਕੁਹ, ਚੱਲ ਤੂੰ ਦੱਸ ਵੀ ਕੀ ਦਈਏ ਤੇ ਕੀ ਨਾ ਦਈਏ। ਉਹ ਤੇ ਮੈਥੋਂ ਪਰਦੇ ਰੱਖਣ ਡੈ ਪਏ ਆ। ਪਰ ਨਹੀਂ, ਆਹ ਤਾਂ ਮੇਰੀ ਇੱਕ ਸਲਾਹ ਬਣਨ ਦੀ ਆ, ਮੈਂ ਇਹਨਾਂ ਨੂੰ ਦੱਸਾਂ ਤੇ ਫੇਰ ਹੀ ਪਤਾ ਲੱਗੂਗਾ ਇਹਨਾਂ ਨੂੰ ਵੀ ਘਰ ਦੇ ਵਿੱਚ ਕੀ ਬਣਨ ਦਿਆ ਤੇ ਕੀ ਨਹੀਂ। ਫੇਰ ਜੋ ਕੱਲ ਨੂੰ ਕੋਈ ਗੱਲਬਾਤ ਹੋਊਗੀ, ਲੈ ਵੀ ਆਹ ਚੀਜ਼ ਕਿੱਥੇ ਗਈ ਹੈ ਤੇ ਕਿੱਥੇ ਨਹੀਂ। ਮੈਨੂੰ ਤਾਂ ਹੁਣ ਪਤਾ ਨਹੀਂ ਆ ਵੀ ਕੀ ਇਹਨਾਂ ਨੇ ਬਣਾਇਆ ਕੀ ਨਹੀਂ ਕੀਤਾ। ਹੁਣ ਚੁੱਕ ਕੇ ਤੇ ਸਾਰਾ ਕੁਝ ਉਹਨੂੰ ਦੇਈ ਜਾਂਦੇ ਆ। ਚਲੋ ਮੰਨਿਆ ਵਾ ਵੀ ਘਰ ਦੇ ਵਿੱਚ ਥੋੜਾ ਹੱਥ ਤੰਗ ਵਾ ਉਹਨਾਂ ਦਾ, ਚਲੋ ਆਪਣਾ ਕੰਮ ਕਾਰ ਕਰਨਾ, ਚਲੋ ਓਦਾਂ ਬੰਦਾ ਹੈਲਪ ਕਰ ਦੇ, ਮੈਂ ਕਿਹੜਾ ਕਹਿੰਦੀ ਵੀ ਨਾ ਕਰਨ। ਮੈਂ ਸੋ ਖੁਦ ਆਪ ਉਹਨਾਂ ਨੂੰ ਆਖਣ ਦੀ ਕਦੇ ਵੀ ਚਲ ਪੈਸੇ ਦਿਓ ਦੀਦੀ ਨੂੰ, ਚੱਲ ਆਪਣਾ ਨਿਆਣੇ ਦਾ ਖਰਚਾ ਤੋਰ ਲੈਣਗੇ। ਇਹ ਤਾਂ ਹੋਰ ਹੀ ਕੰਮਾਂ ਨੂੰ ਪਏ ਆ।
ਪਰ ਇੱਦਾਂ ਇੱਕ ਗੱਲ ਕਰਦੀ ਆ, ਇਹਨਾਂ ਨੂੰ ਦੱਸਦੀ ਆ, ਪਰ ਨਹੀਂ, ਜੇ ਮੈਂ ਇਹਨਾਂ ਨੂੰ ਵੀ ਦੱਸਿਆ ਤੇ ਇਹਨਾਂ ਵੀ ਕਹਿਣਾ ਵਾ ਵੀ ਕੱਲ ਤੂੰ ਹਾਲੇ ਆਈ ਆ ਤੇ ਤੈਨੂੰ ਇਹਨਾਂ ਗੱਲਾਂ ਦਾ ਪਤਾ ਲੱਗਣ ਵੀ ਡੈ ਪਿਆ ਆ। ਫਿਰ ਇਹਨਾਂ ਮੇਰੇ ਉਲਟ ਹੋ ਜਾਣਾ ਵਾ ਵੀ ਨਹੀਂ ਤੂੰ ਗਲਤ ਆ, ਤੇ ਮੈਂ ਇਹ ਕਰਕੇ ਹਲੇ ਚੁੱਪ ਹੀ ਕੀਤੀ ਰਹਿਣਾ ਵਾ। ਮੈਂ ਕੋਈ ਗੱਲ ਨਹੀਂ ਕਰਨੀ, ਇਹਨਾਂ ਵੱਲ ਵੇਖਦੀ ਆ ਹਲੇ ਵੀ ਇਹ ਮਾਵਾਂ ਧੀਆਂ ਕਰਦੀਆਂ ਕੀ ਆ, ਕੀ ਇਥੋਂ ਖੜਦੀ ਆ ਕੀ ਨਹੀਂ। ਹੁਣ ਤਾਂ ਮੈਨੂੰ ਪਤਾ ਲੱਗ ਗਿਆ ਹੈ। ਹੁਣ ਮੈਂ ਨਾ ਜਦੋਂ ਆਇਆ ਕਰਨਾ ਨਾ ਉਦੋਂ ਧਿਆਨ ਰੱਖਿਆ ਕਰਨਾ ਵਾ ਵੀ ਭਲਾ ਕੀ ਇਥੋਂ ਖੜਦੇ ਆ ਤੇ ਕੀ ਨਹੀਂ। ਫੇਰ ਬਾਅਦ 'ਚ ਕਰੂੰਗੀ ਇਹਨਾਂ ਦੇ ਨਾਲ ਗੱਲ ਵੀ ਹੁਣ ਦੱਸੋ ਆਹ ਕੁਛ ਕਰਨੀ ਆ ਜੇ। ਹਾਲੇ ਚੁੱਪ ਕਰਕੇ ਵੇਖੀ ਜਾਂਦੀ ਇਹਨਾਂ ਦੇ ਕੰਮ। ਚੱਲ ਰੋਟੀਆਂ ਲਾ ਹੀ ਲਵਾਂ ਚਾਰ, ਇਹਨਾਂ ਨੇ ਵੀ ਖਾਣੀ ਹੋਣੀ ਜਾਪਦਾ, ਆਉਂਦੇ ਹੀ ਆ ਬਾਹਰੋਂ।
ਰੁਪਿੰਦਰ ਬੈਠੀ ਆ?
ਹਾਂਜੀ ਆਜੋ।
ਕੀ ਗੱਲ ਆ, ਮੂੰਹ ਜਿਹਾ ਸੁੱਟਿਆ ਵਾ?
ਕੋਹ ਨਹੀਂ, ਉਦਾਂ ਹੀ ਬਸ।
ਹੂੰ।
ਠੀਕ ਆ ਉਦਾਂ ਦੇ।
ਗੱਲਬਾਤ ਨਹੀਂ ਹੋਈ ਕੋਈ?
ਨਹੀਂ ਨਹੀਂ, ਗੱਲਬਾਤ ਕਾਹਦੀ ਹੋਣੀ ਆ।
ਤੇ ਮਾਤਾ?
ਮੰਮੀ ਵੀ ਕੁਛ ਨਹੀਂ, ਇੱਥੇ ਲੰਮੇ ਪਏ ਹੋਣੇ, ਮੈਨੂੰ ਤਾਂ ਫਿਰ ਬਾਹਰ ਧੁੱਪੇ ਪੈ ਗਏ ਆ, ਆਖਦੇ ਠੰਡ ਜਿਹੀ ਲੱਗਣ ਦੀ ਆ।
ਦਵਾਈ ਦਵਾਈ ਲੈ ਲਈ ਆ ਨੇ?
ਆਹ ਉਹਨੇ ਦਵਾਈ ਤੇ ਖਾ ਲਈ ਆ।
ਹਾਂ।
ਰੋਟੀ ਪਾਣੀ ਖਾ ਕੇ ਤੇ ਪੈ ਗਏ ਲੰਮੇ, ਤੇ ਮੈਂ ਜਰਾ ਕੁ ਇੱਥੇ ਬਹਿ ਗਈ।
ਫੋਨ ਫਾਨ ਆਇਆ ਪਿੰਡੋਂ ਕਿ ਜਾਂ?
ਫੋਨ ਹਾਂਜੀ ਆਇਆ ਸੀ।
ਅੱਛਾ।
ਆਹੋ ਕੱਲ ਦੀ ਗੱਲ ਹੋਈ ਆ, ਮੁੜ ਕੇ ਤੇ ਕੀਤਾ ਹੀ ਨਹੀਂ।
ਠੀਕ ਆ। ਤੇ ਉਹਦਾ ਨਹੀਂ ਆਇਆ, ਰਮਨ ਭੈਣ ਜੀ ਦਾ?
ਹਾਂਜੀ। ਦੀਦੀ ਦਾ ਫੋਨ ਨਹੀਂ, ਉਹਨਾਂ ਦਾ ਵੀ ਨਹੀਂ ਆਇਆ।
ਹੂੰ।
ਜਿੱਦਣ ਦੇ ਗਏ ਕੀਤਾ ਹੀ ਨਹੀਂ ਆ।
ਚੱਲ ਕਰ ਲੈਣਾ ਸੀ, ਆਪ ਕਰ ਲੈਣਾ ਸੀ।
ਹਾਂ ਕੋਈ ਨਹੀਂ, ਕਰਨੀ ਹੈ ਵਿਹਲੀ ਹੋ ਕੇ।
ਹੂੰ।
ਹਾਲੇ ਬਸ ਆ ਡਰਾਇੰਗ ਰੂਮ ਦੀ ਸਫਾਈ ਕੀਤੀ ਤੇ ਉਧਰ ਲੱਗੀ ਸੀ, ਕਿਚਨ ਵੱਲ ਚੱਲੀ ਸੀ ਤੇ ਮੁੜ ਕੇ ਗਈ ਨਹੀਂ ਫਿਰ। ਮੈਂ ਚਲੋ ਤੁਸੀਂ ਆਉਂਦੇ ਆ ਤੇ ਫਿਰ ਹੀ ਫੁਲਕੇ ਲਾਉਂਦੀ ਆ।
ਚੱਲ ਲਾ ਫਿਰ ਖਾਈਏ ਕਿ ਜਾਂ ਹੁਣ ਭੁੱਖ ਜੀ ਲੱਗੀ, ਮੈਂ ਤੇ ਬਾਹਰ ਗਿਆ ਸੀ।
ਤੁਹਾਨੂੰ ਹੀ ਉਡੀਕਣ ਡਈ ਸੀ, ਮੰਮੀ ਨੂੰ ਲਾ ਕੇ ਖਵਾਲ ਦਿੱਤੀ ਸੀ ਤੇ ਮੈਂ ਚੱਲ ਤੁਸੀਂ ਆਉਂਦੇ ਤੇ ਗਰਮ ਗਰਮ ਲਾ ਦੂੰਗੀ।
ਹੂੰ। ਮਾਤਾ ਮੈਨੂੰ ਠੀਕ ਨਹੀਂ ਲੱਗਣ ਦੀ ਕੱਲ ਦੀ ਕੋ ਹਨਾ, ਏਦਾਂ ਹੀ ਆ, ਡਿੱਗ ਡਿੱਗ ਪੈਣ ਡਈ।
ਆ ਹੁਣ ਸਰੀਰ ਦੇ ਹਿਸਾਬ ਨਾਲ ਹੁਣ ਇਦਾਂ ਹੀ ਆ ਤੇ ਫਿਰ ਕੀ ਕਰਨਾ ਆ।
ਸਰੀਰ ਵੀ ਹੈਗਾ ਵਾ, ਉਦਾਂ ਵੀ ਮੂੰਹ ਨੀ ਗਾ ਰੱਖਦੀ ਯਾਰ।
ਚਲੋ ਕੋਈ ਗੱਲ ਨਹੀਂ, ਖਾਣ ਪੀਣ ਤੋਂ ਨਾ ਕਰਿਆ ਕਰੋ, ਕੋਈ ਨਹੀਂ ਖਾਂਦੇ ਆ ਤੇ ਖਾ ਲੈਣ ਦਿਓ। ਉਹ ਤਾਂ ਹੁਣ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਨਾ ਮੈਂ ਪਰਹੇਜ਼ ਕਰਨਾ ਵਾ ਕਿ ਨਹੀਂ ਕਰਨਾ, ਹਨਾ।
ਆਹੋ ਇਹ ਤੇ ਹੈ ਹੀ ਆ।
ਤੇ ਹੁਣ ਦਵਾਈਆਂ ਵਾ ਤਾਂ ਦਵਾਈਆਂ ਵੀ ਕਦੀ ਉਹ ਗਰਮ ਦੇ ਦਿੰਦੇ ਨੇ, ਕਦੀ ਕੁਛ ਤੇ ਕਿਸੇ ਤਰ੍ਹਾਂ ਦੀ ਦੇ ਦਿੰਦੇ ਨੇ, ਤੇ ਉਹਦੇ ਨਾਲ ਵੀ ਸਰੀਰ ਜਿਹੜਾ ਥੋੜਾ ਹੋਰ ਤਰ੍ਹਾਂ ਦਾ ਹੋ ਜਾਂਦਾ ਵਾ।
ਹੂੰ ਹੂੰ ਹੂੰ। ਆਹੋ ਇਹ ਤੇ ਹੈ ਹੀ।
ਹਾਂ ਕੋਈ ਗੱਲ ਨਹੀਂ, ਉਹਨਾਂ ਨੇ ਕਿਹੜਾ ਕੁਛ ਕਰਨਾ, ਕੋਈ ਨਹੀਂ, ਮੇਰੇ ਨਾਲ ਰੈਸਟ ਕਰਨ ਦਿਓ ਉਹਨਾਂ ਨੂੰ।
ਤੇ ਉਹ ਲਾਉਣਾ ਸੀ ਉਹਨੂੰ, ਮੈਂ ਕਿਹਾ ਭੈਣ ਜੀ ਨੂੰ ਫੋਨ ਲਾ ਕੇ ਪੁੱਛ ਲੈਣਾ ਸੀ ਕਿੱਦਾਂ ਕਰਨ ਕੁਰਨ, ਸਕੂਲੇ ਸਕਾਲੇ ਗਿਆ ਕਿ ਨਹੀਂ।
ਕੋਈ ਨਹੀਂ ਦੀਦੀ ਨੂੰ ਲਾਉਂਦੀ ਆ।
ਚੱਲ ਯਾਰ ਛੱਡ ਸਾਰੀਆਂ ਗੱਲਾਂ ਨੂੰ ਤੇ ਲਾ ਫਿਰ ਰੋਟੀਆਂ ਹੈਂ।
ਆ ਚਲੋ ਫਿਰ ਮੈਂ ਲਾਵਾਂ ਫੁਲਕੇ, ਮੈਂ ਤਾਂ ਨਹੀਂ ਫਿਰ ਲਾਗੇ ਹੀ ਆ ਜਾਂਦੇ ਆ ਤੇ ਉੱਥੇ ਹੀ ਖਾ ਲਓ ਗਰਮ ਗਰਮ ਹੈ।
ਚੱਲ ਆ ਜਾ, ਉੱਥੇ ਖਾ ਲੈਣਾ ਮੈਂ ਵੀ। ਆਹ ਚੱਲ ਆ।
ਦੱਸ ਬਾਰ-ਬਾਰ ਪੁੱਛੀ ਜਾਂਦੇ ਆ ਵੀ ਕਿਉਂ ਚੁੱਪ ਕਰਕੇ ਬੈਠੀ, ਕੀ ਗੱਲ ਹੋਈ ਆ। ਹੁਣ ਦੱਸ ਮੈਂ ਤੁਹਾਨੂੰ ਕੀ ਦੱਸਾਂ ਵੀ ਘਰ ਦੇ ਵਿੱਚ ਕੀ ਬਣਨ ਦਿਆ ਤੇ ਕੀ ਨਹੀਂ। ਜੇ ਮੈਂ ਦੱਸਣਾ ਹੁੰਦਾ ਨਾ ਤਾਂ ਹੁਣ ਇਹਨਾਂ ਨੂੰ ਮੈਂ ਦੱਸ ਹੀ ਦੇਣਾ ਸੀ, ਪਰ ਨਹੀਂ, ਹਾਲੇ ਮੈਂ ਚੁੱਪ ਕੀਤੀ ਰਹਿਨੀ ਆ। ਹਾਲੇ ਵੇਹਨੀ ਇਹਨਾਂ ਵੱਲ ਵੀ ਕੀ ਕਰਦੀਆਂ ਵਾ ਤੇ ਫੇਰ ਇਹਨਾਂ ਨੂੰ ਮੈਂ ਸਾਰੀ ਕਹਾਣੀ ਦੱਸੂੰਗੀ ਵੀ ਕਿਹੜੀ ਗੱਲੋਂ ਮੈਂ ਚੁੱਪ ਕਰਕੇ ਬੈਠੀ ਸੀ। ਚੱਲ ਦਵਾਂ ਰੋਟੀ ਲਾ ਕੇ।
ਮੰਮੀ, ਮੰਮੀ ਜੀ,
ਆ ਗਈ ਪੁੱਤ।
ਅੰਦਰ ਜੇ ਆ ਜਾਓ 2 ਮਿੰਟ ਬਹਿ ਜਾਓ।
ਆਹੋ। ਹਾਂ ਦੱਸ, ਕਿੱਥੋਂ ਆਇਆ ਤੂੰ?
ਮੈਂ ਕਿੱਥੋਂ ਆਉਣਾ ਵਾ, ਮੈਂ ਅੱਡੇ ਕੁ ਤੱਕ ਗਿਆ ਸੀ।
ਹਾਂ।
ਉਹਨਾਂ ਰੋਬਨ ਹੋਣਾ ਨਾਲ।
ਅੱਛਾ।
ਆਹ ਹੁਣੇ ਜਿਹੇ ਆਇਆ ਹੀ ਆ।
ਕੀ ਆਂਦੇ ਰੋਬਨ ਹੁਣੀ?
ਉਹਨਾਂ ਨੇ ਕੀ ਕਹਿਣਾ ਵਾ, ਉਹ ਕਹਿੰਦੇ ਵੀ ਆਪਾਂ ਐਡਮਿਸ਼ਨ ਕਰਾਏ ਆ ਸਕੂਲੇ, ਤੇ ਮੈਨੂੰ ਕਹਿਣ ਡਿਆ ਸੀ ਵੀ ਤੂੰ ਵੀ ਆਪਣੀ ਐਡਮਿਸ਼ਨ ਦਾ ਵੇਖ ਲਾ।
ਹਾਂ। ਉਹਨਾਂ ਕਿੱਥੇ ਕਰਾਈ ਆ?
ਉਹਨਾਂ ਨੇ ਇੱਥੇ ਕਰਾਈ ਹੈ ਸੰਤ ਕਬੀਰ ਹੀ।
ਅੱਛਾ।
ਤੇ ਮੈਨੂੰ ਕਹਿਣ ਡਿਆ ਸੀ ਵੀ ਤੂੰ ਵੀ ਕਰਾ ਲਾ, ਕਹਿੰਦਾ ਬਾਅਦ ਚੋਂ ਐਡਮਿਸ਼ਨਾਂ ਦੇ ਨਾ, ਕਹਿੰਦਾ ਥੋੜ੍ਹਾ ਜਿਹਾ ਫਿਰ ਹੋ ਜਾਂਦੇ ਪੈਸੇ ਵਧਾ ਦਿੰਦੇ ਹੁੰਦੇ ਉਹ।
ਤੇ ਕੋਈ ਗੱਲ ਨੀ, ਕਰਵਾ ਦਿੰਨੇ ਆ, ਕਰਵਾਉਣੀ ਆ। ਮੈਂ ਤੇਰੇ ਪਾਪਾ ਨਾਲ ਅੱਗੇ ਕਹਿਣ ਡਈ ਹਾਂ ਵੀ ਕਰਵਾਈਏ, ਤੇ ਜਦੋਂ ਪਤਾ ਵਾ ਵੀ ਪਾਉਣਾ ਹੀ ਉੱਥੇ ਆ ਤੇ ਫਿਰ ਟਾਈਮ ਦੇ ਨਾਲ ਜਾਊ, ਸਿਲੇਬਸ ਜਿਹੜਾ ਪਿੱਛੇ ਹੋ ਗਿਆ।
ਹੂੰ। ਆਹੋ ਉਹ ਤੇ ਹੈ ਵਾ, ਉਹ ਕਹਿਣ ਡਿਆ ਵਾ ਵੀ 25 ਤਰੀਕ ਤੋਂ ਲੱਗ ਜਾਣੀਆਂ ਵਾ ਕਲਾਸਾਂ, ਤੇ ਕਹਿੰਦਾ ਵੀ ਮੈਂ ਤੇ ਕਹਿੰਦਾ ਐਡਮਿਸ਼ਨ ਕਰਾਇਆ ਵਾ, ਤੇ ਕਹਿੰਦਾ ਚੱਲ ਤੂੰ ਵੀ ਕਰਾ ਆ।
ਹੂੰ।
ਤੇ ਉਹਨੂੰ ਮੈਂ ਪੁੱਛਿਆ ਤੇ ਹੈਗਾ ਸੀ ਵੈਸੇ ਵੀ ਤੂੰ ਕੀ ਰੱਖਿਆ ਵਾ, ਉਹ ਕਹਿੰਦਾ ਮੈਂ ਤੇ ਚੱਲ ਕਮਰਸ ਹੀ ਕਰਨੀ ਆ, ਤੇ ਮੈਂ ਕਿਹਾ ਚੱਲ ਮੈਂ ਵੀ ਕਮਰਸ ਹੀ ਕਰ ਲੈਂਦਾ ਵਾ।
ਹੂੰ। ਪੁੱਤ ਤੂੰ ਵੇਖ ਲਾ, ਸਾਡੇ ਕੋਲ ਬਾਹਰ ਜਾਣ ਜੋਗੇ ਇੰਨੇ ਪੈਸੇ ਤੇ ਨਹੀਂ ਬਣਨੇ। ਮੈਂ ਤਾਂ ਆਨੀ ਹਾਂ ਵੀ ਤੂੰ ਮੈਡੀਕਲ ਜਾਂ ਨੌਨ ਮੈਡੀਕਲ ਰੱਖ ਲੈਂਦਾ ਤੇ ਇੱਥੇ ਹੀ ਕੋਈ ਕੋਰਸ ਕਰ ਲੈਂਦਾ।
ਆਹੋ ਚਲੋ ਵੇਖ ਲੈਂਦੇ ਆ, ਤੇ ਇੱਦਾਂ ਕਰਿਓ ਫਿਰ ਥੋੜ੍ਹਾ ਜਿਹਾ ਨਾ ਫੀਸ ਦਾ ਕਰ ਦਿਓ। ਹਾਂ।
ਕੀ ਆਂਦਾ, ਕਿੰਨੀ ਫੀਸ ਵਾ?
ਕਹਿੰਦਾ 17,000 ਰੁਪਈਆ ਵਾ ਐਡਮਿਸ਼ਨ ਫੀਸ।
ਹਾਏ ਯਾਰ, ਕਦੇ ਐਡਮਿਸ਼ਨ ਹੀ ਬੜੀ ਆ।
ਆਹੋ ਉਹ ਤਾਂ ਗੱਲ ਹੈਗੀ ਆ। ਕਹਿੰਦੇ ਵੈਸੇ ਐਡਮਿਸ਼ਨ ਦਾ ਚਲੋ ਕਹਿੰਦੇ ਬਾਅਦ 'ਚ ਵੀ ਦੇ ਦਿਓ, ਤੇ ਕਹਿੰਦਾ ਤੂੰ ਨਾ ਰਜਿਸਟ੍ਰੇਸ਼ਨ ਫੀਸ ਦੇ ਦੇ, ਉਹ ਤਾਂ 500 ਕੁ ਰੁਪਈਆ ਹੀ ਆ, ਤੇ ਬਾਅਦ 'ਚੋਂ ਕਹਿੰਦੇ ਵੀ ਲਗਾਤਾਰ ਸਕੂਲ ਆਉਣ ਡਿਆ ਪਿਆ ਕਰੋ।
ਅੱਛਾ। ਚੱਲ ਕੋਈ ਗੱਲ ਨਹੀਂ ਪੁੱਤ, ਤੇਰੇ ਪਾਪਾ ਨਾਲ ਗੱਲ ਕਰਦੀ ਆ, ਨਹੀਂ ਤੇ ਅੱਧੀ ਐਡਮਿਸ਼ਨ ਦੇ ਦਿੰਨੇ ਤੇ ਅੱਧੀ ਫਿਰ ਠਹਿਰ ਕੇ ਦੇ ਦਾਂਗੇ।
ਹਾਂਜੀ। ਹਾਂ ਇਹ ਤਾਂ ਗੱਲ ਹੈਗੀ ਆ।
ਹਨਾ, ਤੇ ਦੇਣੀ ਪੈਣੀ ਆ।
ਹਾਂ। ਆਹੋ ਦੇਣੀ ਤੇ ਪੈਣੀ ਆ ਚਲੋ, ਤੇ ਮੈਂ ਕਿਹਾ ਵੀ ਬਾਅਦ 'ਚ ਪੜ੍ਹਾਈ ਦਾ ਕੋਈ ਨੁਕਸਾਨ ਨਾ ਹੋਵੇ।
ਚੱਲ ਕੋਈ ਨਹੀਂ, ਮੈਂ ਵੀ ਤੈਨੂੰ ਤਾਂ ਹੀ ਕਹਿਣ ਡਈ ਆ।
ਲੋ ਆ ਮਾਮੂ ਦਾ ਫੋਨ ਆ ਗਿਆ ਜੀ, ਕਰ ਲਓ ਗੱਲ।
ਮਾਮੇ ਦਾ ਫੋਨ।
ਚਲੋ ਤੁਸੀਂ ਕਰੋ ਗੱਲ ਤੇ ਮੈਂ ਆ ਗਿਆ ਇੱਕ ਮਿੰਟ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭੈਣ।
ਹੈਲੋ। ਸਤਿ ਸ਼੍ਰੀ ਅਕਾਲ। ਹੋਰ ਲਵਲੀ, ਕੀ ਹਾਲ ਚਾਲ ਆ?
ਠਾਕ, ਆਪਣੀ ਸੁਣਾਓ ਤੁਸੀਂ?
ਹਾਂ, ਆਪਣਾ ਵੀ ਠੀਕ ਠਾਕ, ਵਧੀਆ।
ਹੋਰ ਕੀ ਕਰਨ ਡੇ ਜੇ?
ਕਰਨਾ ਕੀ, ਮਾਂ ਪੁੱਤ ਬੈਠੇ ਸਲਾਹਾਂ ਕਰਨ ਡਏ ਹਾਂ, ਆਂਦਾ ਵੀ ਐਡਮਿਸ਼ਨ ਕਰਾਓ, ਮੁੰਡਿਆਂ ਸਾਰਿਆਂ ਨੇ ਕਰਵਾ ਲਈ ਆ।
ਅੱਛਾ ਅੱਛਾ, ਆਹੋ ਜਾਣ ਡਿਆ ਪਿਆ ਨਿਆਣੇ ਸਕੂਲੇ।
ਹਾਂ ਤੇ ਮੈਂ ਆਹੋ ਜਾਣ ਡਿਆ ਵੀ ਇਹਨਾਂ ਦੇ 10ਵੀਂ ਦੇ ਪੇਪਰ ਹੋਏ ਨਾ, ਇਹਨਾਂ ਦੇ 25 ਨੂੰ ਲੱਗਣੇ ਆ।
ਅੱਛਾ ਅੱਛਾ।
ਤੇ ਮੈਂ ਕਿਹਾ ਚੱਲ ਕੋਈ ਨੀ, ਕਰਵਾ ਦਿੰਨੇ।
ਭਾਜੀ ਗਏ ਕੰਮ ਤੇ?
ਹਾਂਜੀ, ਗਏ ਆ।
ਠੀਕ ਆ ਠੀਕ ਆ।
ਹਾਂ, ਆ ਜਾਣਾ ਛੇਤੀ, ਹੁਣ ਕੰਮ ਥੋੜਾ ਹੀ ਆ ਉੱਥੇ ਤੇ ਆ ਜਾਂਦੇ ਹੁੰਦੇ ਟਾਈਮ ਨਾਲ ਹੀ।
ਅੱਛਾ ਅੱਛਾ।
ਹਾਂ।
ਉਹ ਆਹੋ ਮੈਂ ਵੀ ਫੋਨ ਕੀਤਾ ਸੀ, ਰੋਟੀ ਪਾਣੀ ਖਾ ਕੇ ਹਟੇ ਸੀ ਅੱਗੇ।
ਹਾਂ। ਅੱਛਾ।
ਤੇ ਉਹ ਆਉਣ ਡਿਆ ਸੀ ਮੁੰਡੇ ਦਾ ਫੋਨ ਤੇ ਆਂਦੇ ਸੀ ਵੀ ਘੱਲ ਦਿਓ ਉਹਨੂੰ ਭਾਜੀ ਨੂੰ ਸਵੇਰੇ।
ਕੱਲ ਨੂੰ?
ਆਹੋ ਆਖਣ ਦੇ ਦਸਵੀਂ ਦਾ ਸਰਟੀਫਿਕੇਟ ਹੈਗਾ ਖਰੇ ਇਹਨਾਂ ਕੋਲ।
ਆ ਹੈਗਾ ਹੈਗਾ ਵਾ।
ਆਹੋ ਤੇ ਆਧਾਰ ਕਾਰਡ ਤੇ ਦੋ ਕੁ ਫੋਟੋਆਂ ਇਹਨਾਂ ਨੂੰ ਕਿਹਾ ਲਿਆ ਜਿਓ।
ਤੇ ਮੈਂ ਤੇ ਇਹ ਪੁੱਤ ਕਹਿੰਦੀ ਵੀ ਤੂੰ ਨਾਲ ਹੀ ਚੱਲ ਜੇ।
ਕੋਈ ਗੱਲ ਨਹੀਂ, ਮੈਂ ਇੱਧਰੋਂ ਆ ਜਾਊਂਗਾ ਨਾ, ਤੁਸੀਂ ਇੱਧਰੋਂ ਘੱਲ ਦਿਓ ਇਹਨਾਂ ਨੂੰ, ਕਰਨ ਨੂੰ ਭਾਵੇਂ ਘੱਲ ਦਿਓ ਨਾਲ।
ਚੱਲ ਕੋਈ ਨੀ, ਦੋਵੇਂ ਜਾਣੇ ਆ ਜਾਣਗੇ ਤੇ ਜੇ ਨਾ ਕਰਨ ਦਾ ਟਾਈਮ ਹੋਊ ਤਾਂ ਇਕੱਲੇ ਆ ਜਾਣਗੇ।
ਕੋਈ ਗੱਲ ਨਹੀਂ, ਇੱਧਰੋਂ ਮੈਂ ਆ ਜਾਊਂਗਾ, ਫਿਰ ਉੱਥੇ ਗੱਲਬਾਤ ਕਰਾਵਾਂਗੇ ਇਹਨਾਂ ਦੀ। ਚੱਲ ਇਹ ਆ ਵੀ ਉਹ ਤਾਂ ਮਿਲ ਜਾਣੀ ਆ ਨੌਕਰੀ, ਮਿਲ ਹੀ ਗਈ ਸਮਝ ਲਓ ਕਿ।
ਪਤਾ ਕੀ ਤੇਰੀ ਆ ਵਾਕਬੀ, ਤੂੰ ਤਾਂ ਗੱਲ ਕਰ ਲਏਗਾ ਤੇ ਹੁਣ ਇਹਨਾਂ ਦੀ ਉੱਥੇ ਕੋਈ ਵਾਕਬੀ ਨਹੀਂ, ਗੱਲ ਨਹੀਂ ਬਾਤ ਨਾ, ਕੀ ਗੱਲ ਕਰਨਗੇ ਜਾ ਕੇ।
ਆਹੋ। ਨਹੀਂ, ਉਹ ਮੁੰਡਾ ਦਾ ਰਖਾ ਦਾਂਗੇ, ਕੋਈ ਗੱਲ ਨਹੀਂ, ਕੱਲ ਤੋਂ ਹੀ ਆਉਣ ਡਿਆ ਆਪਣਾ ਤੇ ਮਾੜੇ ਮੋਟੇ ਪ੍ਰੂਫ ਜੇ ਦੇ ਜਾਣ ਉੱਥੇ ਤੇ ਚੱਲ।
ਚੱਲ ਹਾਂ ਵਧੀਆ, ਕੋਈ ਨੀ ਆਉਂਦੇ ਆ ਨਾ ਤੇ ਮੈਂ ਕਰਦੀ ਇਹਨਾਂ ਨਾਲ ਗੱਲ ਤੇ ਫਿਰ ਆ ਜਾਣਗੇ ਕੱਲ ਨੂੰ। ਕਿੰਨੇ ਕੁ ਵਜੇ ਘਲਾਵਾਂ?
ਕੱਲ ਨੂੰ ਚੱਲਾਂਗੇ 10 ਕੁ ਵਜੇ, ਉਦੋਂ ਨੂੰ ਖੁੱਲ ਜਾਂਦੇ ਦਫ਼ਤਰ ਦੁਫ਼ਤਰ। ਚੱਲ ਇਹ ਆ ਵੀ ਉੱਥੇ ਨਾਂ ਨੂੰ ਲਿਖਾ ਦਾਂਗੇ।
ਚੱਲ ਠੀਕ ਠੀਕ ਆ।
ਤੇ
ਤੇ ਹੋਰ ਠੀਕ ਆ ਘਰ ਸਾਰੇ?
ਆਹੋ, ਉਹ ਕਿੱਦਾਂ ਕਿੱਦਾਂ ਫੀਸ ਫੂਸ ਤੇ ਬਣੀ ਗੱਲ?
ਫੀਸ ਦੀ ਭਾਜੀ ਤੇਰੇ ਕਹਿੰਦੇ ਆ ਕੋਈ ਗੱਲ ਨੀ, ਬਣ ਜਾਣੀ ਆ।
ਚੱਲ ਕੋਈ ਨੀ, ਨਾ ਬਣੂ ਤੇ ਮੈਨੂੰ ਦੱਸ ਦਿਓ, ਫਿਰ ਮੈਂ ਪਾ ਦੂੰਗਾ ਅਕਾਊਂਟ 'ਚ ਜਾਂ ਫਿਰ ਫੜਾ ਦੂੰਗਾ ਭਾਜੀ ਨੇ ਕੱਲ।
ਹਾਂ ਚੱਲ ਕੋਈ ਨੀ, ਮੈਂ ਦੱਸ ਦੂੰਗੀ। ਤੇ ਹੋਰ ਘਰ ਠੀਕ ਆ ਮੰਮੀ, ਰੁਪਿੰਦਰ?
ਹਾਂ, ਠੀਕ ਠਾਕ ਆ, ਵਧੀਆ, ਰੋਟੀ ਪਾਣੀ ਖਾ ਕੇ ਪਈ ਸੀ ਮਾਤਾ ਲੰਮੇ।
ਅੱਛਾ ਅੱਛਾ।
ਹਾਂ, ਦਵਾਈ ਦਵਾਈ ਦਿੱਤੀ ਸੀ।
ਅੱਛਾ।
ਹੂੰ।
ਚੱਲ ਇਹ ਵੀ ਜਾਣ ਜੂਣ ਨਾ ਦਿਆ ਕਰੋ ਕਿਸੇ ਦੇ ਘਰ, ਰਾਹ ਚ ਕਿਤੇ ਡਿੱਗ ਡੱਗ ਪਈ ਔਖਾ ਹੋਊ ਤੁਹਾਡੇ ਵਾਸਤੇ।
ਨਹੀਂ, ਅਸੀਂ ਤੇ ਥੱਕਦੇ ਰਹਿੰਦੇ ਆ, ਆਪ ਹੀ ਚੱਲ ਚੁਲ ਜਾਂਦੀ, ਓਦਾਂ ਦਾ ਕੋਈ ਚੱਕਰ ਨਹੀਂ ਆ।
ਹਾਂ, ਹੋਰ ਰੁਪਿੰਦਰ ਠੀਕ ਆ?
ਹਾਂ ਹਾਂ, ਠੀਕ ਠਾਕ ਆ, ਵਧੀਆ ਵਾ, ਰੋਟੀ ਪਾਣੀ ਡਈ ਖਾਣ ਨੂੰ।
ਅੱਛਾ ਅੱਛਾ, ਚੱਲ ਕੋਈ ਨੀ, ਮੈਂ ਨਾ ਤੇਰੇ ਭਾਜੀ ਨਾਲ ਕਰਦੀ ਆ ਗੱਲ ਤੇ ਕੱਲ ਫਿਰ ਮੈਂ ਭੇਜ ਦੂੰਗੀ।
ਆਹ ਕਰਕੇ ਸਲਾਹ ਤੇ ਉਹਨੂੰ ਸਵੇਰੇ ਕਿਹੋ ਵੀ ਆ ਜਿਓ ਫਿਰ ਹੈਂ।
ਹਾਂ ਚੰਗਾ ਬਾਊ।
ਚਲੋ ਠੀਕ ਹੈ।
ਠੀਕ ਆ। ਚੱਲ ਆ ਵੀ ਵਧੀਆ ਹੋ ਗਿਆ ਵਾ ਵੀ ਲਵਲੀ ਨੇ ਫੋਨ ਕਰਤਾ, ਮੈਨੂੰ ਲੱਗਦਾ ਵਾ ਵੀ ਨੌਕਰੀ ਮਿਲ ਹੀ ਜਾਊਗੀ ਇਹਨਾਂ ਨੂੰ। ਹੁਣ ਆ ਜਾਣ ਨਾ ਤੇ ਫੇਰ ਵਾ ਇਹਨਾਂ ਨੂੰ ਫੇਰ ਸਾਰੀ ਗੱਲ ਦੱਸਦੀ ਆ ਮੈਂ ਵੀ ਚੱਲ ਗੱਲ ਤੇ ਬਣ ਹੀ ਗਈ ਆ ਨੌਕਰੀ ਦੀ।
ਰਮਨ, ਕਿਹਦਾ ਫੋਨ ਆਉਣ ਡਿਆ ਸੀ?
ਫੋਨ ਤੇ ਲਵਲੀ ਦਾ ਆਉਣ ਡਿਆ ਤੇ ਤੁਸੀਂ ਅੱਜ ਛੇਤੀ ਆ ਗਏ ਜੇ।
ਉਹ ਯਾਰ ਸਾਈਕਲ ਪੈਂਚਰ ਹੋ ਗਿਆ ਸੀ।
ਸਾਈਕਲ ਪੈਂਚਰ ਹੋ ਗਿਆ ਸੀਗਾ?
ਓਏ ਆਹੋ ਯਾਰ, ਪੈਂਚਰ ਹੋ ਗਿਆ। ਜਾਂ ਪਾਣੀ ਤੇ ਲਿਆ ਘੁੱਟ ਪੀਏ।
ਚੱਲ ਮੈਂ ਲਿਆਉਂਦੀ ਪਾਣੀ। ਆ ਚੰਗਾ।
ਆ ਫਿਰ ਦੱਸਣਾ ਤੈਨੂੰ।
ਆ ਲੋ।
ਉਹ ਮੈਂ ਨਾ ਪੈਂਚਰ ਹੋ ਗਿਆ ਸਾਈਕਲ ਤੇ ਠੇਕੇਦਾਰ ਦਾ ਆ ਗਿਆ ਸੀ ਫੋਨ।
ਅੱਛਾ।
ਤੇ ਕਹਿੰਦਾ ਵੀ ਹੁਣ ਤੇਰਾ ਟਾਈਮ ਹੋ ਗਿਆ ਓਵਰ ਤੇ ਹੁਣ ਨਾ ਇੱਥੇ ਆਈ।
ਹਾਂ।
ਕਹਿੰਦਾ ਘਰ ਵਾਲੇ ਵੀ ਗੱਲਾਂ ਕਰਦੇ ਆ ਵੀ 10 ਵਜੇ ਥੋੜੀ ਦਿਹਾੜੀ ਚਾਲੂ ਹੁੰਦੀ ਹੈ।
ਉਹ ਚੱਲ ਕੋਈ ਗੱਲ ਨਹੀਂ, ਇਹ ਵੀ ਕੰਮ ਤੋਂ ਤੁਹਾਡੀ ਖਲਾਸੀ ਹੋ ਜਾਣੀ ਆ। ਲਵਲੀ ਦਾ ਆਇਆ ਸੀ ਮੈਨੂੰ ਫੋਨ।
ਅੱਛਾ, ਕੀ ਕਹਿੰਦਾ ਸੀ?
ਉਹ ਕਹਿਣ ਡਿਆ ਸੀਗਾ ਵੀ ਉਹ ਮੁੰਡੇ ਦਾ ਫੋਨ ਆਇਆ ਵਾ।
ਕੀ ਕਹਿੰਦਾ ਸੀ?
ਕਹਿੰਦਾ ਸੀਗਾ ਵੀ ਆਧਾਰ ਕਾਰਡ, ਦੋ ਫੋਟੋਆਂ ਤੇ ਨਾਲ 10ਵੀਂ ਦਾ ਸਰਟੀਫਿਕੇਟ ਦੇ ਕੇ ਤੇ ਭੇਜ ਦਿਓ ਕੱਲ ਨੂੰ।
ਚੱਲ ਰਮਨ, ਇਹ ਵੀ ਚੰਗਾ ਹੋ ਗਿਆ ਵੀ ਜਿਹੜਾ ਮੈਂ 10 ਕੀਤੀਆਂ ਸੀ, ਤੇ ਜੇ ਇਹ ਵੀ ਨਾ ਹੁੰਦੀਆਂ ਤੇ ਮੈਨੂੰ ਕਿੱਥੇ ਮਿਲਣੀ ਨੌਕਰੀ।
ਚੱਲ ਇਧਰੋਂ ਖਲਾਸੀ ਹੋ ਗਈ ਤੁਹਾਡੀ। ਹੁਣ ਇਹ ਆ ਵੀ ਸਵੇਰੇ ਜਾਇਆ ਕਰੋਗੇ ਤੇ ਭਾਵੇਂ ਸ਼ਾਮਾਂ ਨੂੰ ਉੱਥੇ ਬਹਿ ਕੇ ਹੀ ਆ ਜਾਣਾ ਵਾ। ਸਿਕਿਉਰਿਟੀ ਗਾਰਡ ਦਾ ਕੀ ਕੰਮ ਹੁੰਦਾ ਵਾ? ਆ ਜਿਹੜੇ ਹੋਰ ਕੰਮ ਝਿੜਕਾਂ ਖਾਣੀਆਂ, ਇਹਨਾਂ ਤੋਂ ਚੰਗਾ ਵਾ ਨਾ।
ਹੁਣ ਤੂੰ ਅੱਜ ਹੀ ਵੇਖ ਲਾ, ਸਾਈਕਲ ਪੈਂਚਰ ਹੋ ਗਿਆ ਤੇ ਇਹ ਹੁਣ ਮੇਰਾ ਕਸੂਰ ਥੋੜ੍ਹਾ ਵਾ, ਤੇ ਕਹਿੰਦਾ ਨਾ ਆਈ।
ਹਾਂ, 12,000 ਰੁਪਈਆ ਕਹਿੰਦੇ ਆ, ਤਾਂ ਅਕਸਰ ਕੁਛ ਨਾ ਕੁਛ ਵਾਧਾ ਹੋਊਗਾ, 6 ਮਹੀਨਿਆਂ ਨੂੰ ਸਾਲ ਨੂੰ ਵਧਾਉਣਗੇ ਹੀ।
ਉਹ ਚੱਲ ਕੱਟ ਕਟਾ ਕੇ ਦੱਸ ਤੇ ਦੇਣਗੇ ਹੀ।
ਹਨਾ? ਨਹੀਂ, 12 ਤੇ ਲਵਲੀ ਕਹਿਣ ਡਿਆ ਵੀ 12,000 ਅਸੀਂ ਦਿੰਨੇ ਆ, ਤੇ ਚੱਲ ਇਹ ਕਹੂਗਾ ਵੀ ਥੋੜਾ ਬਹੁਤਾ ਵਧਾ ਹੁਣ।
ਚੱਲ ਕੋਈ ਨਹੀਂ ਆ, ਚੱਲ ਵਧੀਆ ਕੀਤਾ ਇਹ ਲਵਲੀ ਨੇ।
ਆਹ ਨਾ, ਤੇ ਨਾਲੇ ਪਤਾ ਹੋਊਗਾ ਵੀ ਮਹੀਨੇ ਦੇ ਇੰਨੇ ਆਉਣੇ, ਇੱਧਰ ਕਦੀ ਦਿਹਾੜੀ ਲੱਗੀ ਤੇ ਕਦੀ ਦਿਹਾੜੀ ਲੱਗੀ ਨਾ, ਅੰਤਰ ਤੁਹਾਡਾ ਤਾਂ ਕੰਮ ਉੱਥੇ ਹੀ ਰਹਿੰਦਾ ਸੀ।
ਮੈਨੂੰ ਤੇ ਫੀਸ ਦਾ ਕਰਨ ਦਾ ਪਿਆ ਵਾ, ਫੀਸ ਦੇਣੀ ਕਿੱਥੋਂ ਆ?
ਨਾਲੇ ਉਹ ਮੈਨੂੰ ਕਹਿਣ ਡਿਆ ਸੀ ਹੁਣ ਵੀ, ਆਂਦਾ ਭੈਣ।
ਰਮਨ, ਮੇਰੀ ਗੱਲ ਸੁਣ, ਇਹ ਕੰਮ ਨਾ ਕਰੀ ਯਾਰ।
ਨਹੀਂ ਤੇ ਫਿਰ ਮੇਰਾ ਇਰਾਦਾ ਇਹ ਆ ਵੀ ਕਮੇਟੀ ਜਿਹੜੀ ਪਾਈ ਉਹ ਚੁੱਕ ਲਈਏ, ਘਾਟਾ ਹੀ ਥੋੜਾ ਪੈ ਜੂ, ਹੋਰ ਕੀ ਹੋ ਜੂਗਾ ਫਿਰ।
ਤੂੰ ਲਵਲੀ ਕੋਲ ਪੈਸੇ ਨਾ ਲਈ, ਅਸੀਂ ਕਮੇਟੀ ਕਮੂਟੀ ਚੁੱਕ ਕੇ ਜਾਂ ਕੇ ਕਿਤੋਂ ਨਾ ਕਿਤੋਂ ਫੜ ਕੇ ਤੇ ਦੇ ਦਿੰਨੇ ਆ, ਠੀਕ ਆ ਨਾ? ਤਾਂ ਹੁਣ ਤੂੰ ਇਹ ਕੰਮ ਨਾ ਕਰੀ।
ਚੱਲ ਫਿਰ ਕਮੇਟੀ ਚੁੱਕ ਲੈਨੇ, ਹੋਰ ਕੀ ਕਰਨਾ ਵਾ।
ਹਾਂ।
ਉਹ ਕਹਿੰਦਾ ਵੀ 500 ਰੁਪਈਆ ਦੇ ਕੇ ਨਾ ਤੇ ਕਹਿੰਦੇ ਸਕੂਲ ਬੱਚਾ ਭੇਜੋ, ਤੇ ਕੋਈ ਗੱਲ ਨਹੀਂ, 1 ਤਰੀਕ ਨੂੰ ਬੋਲੀ ਹੋਣੀ ਆ, ਤੇ ਉਹਨੂੰ ਮੈਂ ਕਹੂੰਗੀ ਵੀ ਸਾਨੂੰ ਦੇ ਦੀ ਐਰਕਾ ਕਮੇਟੀ, ਮੇਰੀ ਮਜਬੂਰੀ ਆ, ਮੈਂ ਕਦੀ ਤੈਨੂੰ ਤੰਗ ਨਹੀਂ ਕੀਤਾ ਅੱਗੇ, ਤੇ ਹੁਣ ਐਰਕਾ ਕਮੇਟੀ ਚਾਹੀਦੀ ਆ ਮੈਨੂੰ।
ਚੱਲ ਕਰ ਲੈਨੇ ਉਹਦੇ ਨਾਲ ਗੱਲ।
ਹਨਾ? ਤੇ ਚੱਲ ਪੀਓ ਪਾਣੀ, ਖਾਓ ਰੋਟੀ ਪਾਣੀ, ਤੇ ਕੋਈ ਗੱਲ ਨਹੀਂ, ਲੱਭੋ ਆਪਣਾ ਸਮਾਨ, ਜੇ ਫੋਟੋਆਂ ਹੈਗੀਆਂ ਠੀਕ ਆ, ਨਹੀਂ ਹੈਗੀਆਂ ਤਾਂ ਅੱਡੇ ਤੋਂ ਕਰਵਾਓ।
ਚੱਲ ਵੇਖ ਲੈਂਦੇ ਹਾਂ, ਵੇਖਣਾ ਤੂੰ ਸੰਦੂਕ 'ਚ ਜੇ ਹੋਈਆਂ ਤਾਂ ਠੀਕ ਆ, ਜੇ ਨਾ ਹੋਣਗੀਆਂ ਤਾਂ ਫਿਰ ਮੈਂ ਲਵਾ ਆਉਂਦਾ ਵਾ।
ਆਹੋ, ਤੇ ਆਂਦਾ ਵੀ ਮੈਂ ਨਾਲ ਚੱਲ ਜੂੰਗਾ, ਭਾਜੀ ਨੂੰ ਇੱਧਰ ਨੂੰ ਘੱਲ ਦਿੱਤੇ, ਇੱਥੋਂ ਮੈਂ ਨਾਲ ਚੱਲ ਜੂੰਗਾ, ਦੋਵੇਂ ਜਣੇ ਹੋਵਾਂਗੇ, ਹਨਾ?
ਚੱਲ ਇੱਦਾਂ ਹੀ ਕਰ ਲੈਂਦੇ ਹਾਂ। ਹਾਂ।
ਤੇ ਜਾਓ ਮਹਾਰਾਜ ਦਾ ਨਾਂ ਲੈ ਕੇ ਤੇ ਗਾੜੀ ਕੰਮ ਵਧੀਆ ਵਧੀਆ ਆ ਜੇ ਰੁੱਖ।
ਉਹ ਚੱਲ ਰਮਨ, ਹੁਣ ਉਮਰ ਦੇ ਹਿਸਾਬ ਨਾਲ ਹੁਣ ਉਹ ਹੀ ਕੰਮ ਨਹੀਂ ਮੇਰੇ ਕੋਲ ਹੁੰਦਾ।
ਨਹੀਂ ਹੁੰਦਾ ਕਿ ਨਾਲੇ ਸਾਰੀ ਉਮਰ ਅੰਤਰਾ।
ਹਾਂ, ਤੇ ਚੱਲ ਉੱਥੇ ਖਲੋਣਾ ਹੀ ਆ ਤੇ ਖਲੋਤੇ ਰਵਾਂਗੇ।
ਹੋਰ ਚੱਲ ਪੀ ਲੈ ਪਾਣੀ,
ਹਾਂ। ਆਹ ਪੀ ਲੈ।
ਰੋਟੀ ਲੈ ਆਵਾਂ? ਸਵੇਰੇ ਇੱਕੋ ਫੁਲਕਾ ਖਾ ਕੇ ਗਏ ਸੀ ਤੁਸੀਂ।
ਰੋਟੀ ਨਹੀਂ ਰਮਨ, ਮੈਨੂੰ ਭੁੱਖ ਨਹੀਂ ਅਜੇ। ਕਰਨ ਕਿੱਥੇ ਗਿਆ?
ਕਰਨ ਇੱਥੇ ਹੀ ਹੁਣੇ ਹੀ, ਉਹ ਲਵਲੀ ਦਾ ਫੋਨ ਆ ਗਿਆ, ਫੋਨ ਮੈਨੂੰ ਫੜਾ ਗਿਆ ਵਾ, ਆਪ ਖਰੇ ਬਾਹਰ ਨੂੰ ਚਲ ਗਿਆ ਵਾ।
ਚੱਲ ਚੱਲ ਯਾਰ, ਆ ਵੀ ਲਵਲੀ ਦਾ ਭਲਾ ਹੋਵੇ ਜਿਹਨੇ ਨੌਕਰੀ ਦਵਾਤੀ ਆ, ਨਹੀਂ ਤੇ ਸਾਰੀ ਉਮਰ ਬਾਲਟਾ ਢੋ ਢੋ ਬੁਰਾ ਹਾਲ ਹੋ ਗਿਆ ਸੀ। ਚੱਲ ਹੁਣ ਸਵੇਰੇ ਜਾਇਆ ਕਰਾਂਗੇ ਨਹਾ ਧੋ ਕੇ ਤੇ ਆਪਣੇ ਟਾਈਮ ਨਾਲ ਬੱਚਿਆਂ ਦੇ ਆ ਜਾਇਆ ਕਰਾਂਗੇ।
ਬੈਠੇ ਆ?
ਉਹ ਆਹੋ ਬੈਠਾ ਸੀ।
ਅੱਛਾ, ਤੇ ਉਹ ਮੈਂ ਤੁਹਾਨੂੰ ਵੇਖਣ ਦੀ ਸੀ, ਬੜਾ ਰੌਲਾ ਪਾਇਆ, ਕਿਹਨਾਂ ਗੱਲ ਕਰਨ ਦੇ ਸੀ?
ਹੂੰ। ਉਹ ਰੌਲਾ ਮੈਂ ਕੀ ਪਾਉਣਾ, ਭੈਣ ਨੂੰ ਲਾਇਆ ਸੀ ਫੋਨ।
ਅੱਛਾ।
ਉਹ ਮੁੰਡੇ ਨੂੰ ਉਦਣ ਕੀਤਾ ਸੀ ਨਾ ਮਿਲ ਵਾਲੇ ਨੂੰ, ਤੇ ਮੈਂ ਚੱਲ ਭਾਜੀ ਨੂੰ ਰਖਾ ਦਿੰਨੇ ਆ ਉੱਥੇ।
ਆਹੋ। ਕੀ ਕਹਿੰਦੇ?
ਕੋਈ ਗੱਲ ਨਹੀਂ, ਉਹ ਕਹਿੰਦੇ ਸਵੇਰੇ ਘੱਲ ਦਿਓ ਵੀ ਹੈਗੇ ਆ ਦੋ ਕੁ ਜਣੇ ਰੱਖਣੇ ਆ ਜੇ ਉਹਨਾਂ ਨੇ। ਤੇ ਚੱਲ ਇਹ 12-13 ਹਜ਼ਾਰ ਤਨਖਾਹ ਵਾ।
ਅੱਛਾ ਅੱਛਾ। ਚੱਲ ਵਧੀਆ ਆ ਤੇ।
ਤੇ ਦਸਵੀਂ ਦਾ ਸਰਟੀਫਿਕੇਟ ਹੈਗਾ ਵਾ ਫਿਰ ਭਾਜੀ ਕੋਲ, ਤੇ ਉਹ ਕਹਿਣ ਡੇ ਵੀ ਘੱਲ ਦਿਓ ਉੱਥੇ।
ਅੱਛਾ। ਚੱਲ ਆਹ ਤੇ ਗੱਲ ਨਾ ਬੜੀ ਵਧੀਆ ਹੋਈ ਆ।
ਉਹ ਆਹੋ ਚੱਲ ਕਿਤੇ ਲੱਗ ਜਾਣਗੇ ਤੇ ਚੱਲ ਰੋਟੀ ਪਾਣੀ ਤੁਰਿਆ ਰਹੂ ਉਹਨਾਂ ਦਾ।
ਉਹ ਨਹੀਂ ਨਹੀਂ, ਵਧੀਆ ਵਾ ਚੱਲ, ਜਿਹੜੇ ਓਦਾਂ ਕੰਮ ਤੇ ਜਾਂਦੇ ਆ ਨਾ, ਉਹ ਤੇ ਐਵੇਂ ਓਦਾਂ ਹੀ ਇੱਕ ਤਾਂ ਓਦਾਂ ਬੰਦਾ ਬੁਰਾ ਲੱਗਦਾ ਜਾਂਦਾ।
ਹਾਂ। ਕੰਮ ਫਿਰ ਇਦਾਂ ਹੀ ਆ ਕਿ ਜੇ ਕਦੀ ਮਿਲ ਗਿਆ ਕਦੀ ਨਾ ਮਿਲ ਗਿਆ, ਜੇ ਪੈਸੇ ਦੇ ਤੇ ਤਾਂ ਵੀ ਠੀਕ ਆ, ਨਾ ਦੇ ਤੇ ਤਾਂ ਵੀ ਠੀਕ ਆ, ਹੁਣ ਮਾਰ ਥੋੜ੍ਹਾ ਦੇਣਾ ਕਿਸੇ ਨੂੰ।
ਚੱਲ ਨਾਲੇ ਇੰਨੇ ਨਾਲ ਹੁੰਦਾ ਵਾ ਵੀ ਆਪਣਾ ਬੰਦਾ ਵੀ ਚੱਲ ਤਿਆਰ ਬਿਆਰ ਹੋ ਕੇ ਤੇ ਚੱਲ ਜਾਂਦਾ ਆ।
ਉਹ ਚੱਲ ਇਹ ਆ ਜੇ 12 ਮਿਲੂਗਾ ਤੇ ਉਹਨਾਂ 2,000 ਫੰਡ ਕੱਟ ਲਿਆ ਕਰਨਾ ਤੇ 10,000 ਤੇ ਦਿਆ ਹੀ ਕਰਨਗੇ।
ਹੂੰ। ਨਹੀਂ ਨਹੀਂ, ਬੜਾ ਵਧੀਆ ਆ, ਘਰ ਦਾ ਸਰਕਲ ਚੱਲ ਜਾਣਾ ਆ।
ਆਹੋ, ਤੇ ਨਾਲੇ ਵਧਾ ਦਿੰਦੇ ਆ ਮੇਰੇ ਹਿਸਾਬ ਨਾਲ ਸੀਜ਼ਨ ਤੇ ਤਨਖਾਹ ਵੀ ਵਧਾ ਦਿੰਦੇ ਆ।
ਆਹ ਨਹੀਂ, ਚਲੋ ਵਧੀਆ ਆ ਬਣ ਜੇ ਕੰਮ ਤੇ।
ਹਾਂ। ਤੇ ਉਹ ਮਾਤਾ ਅੰਦਰ ਚਲ ਗਈ ਆ ਮੇਰੇ ਹਿਸਾਬ ਨਾਲ, ਧੁੱਪ ਬੜੀ ਚੜ ਗਈ।
ਆਹੋ।